ਟਰਾਲੀ ਤੋਂ।
ਹਾਂਜੀ।
ਇਹ ਟਰਾਲੀ ਕਿੰਨਾ ਸਾਈਜ਼ ਆ ਬਾਈ?
ਇਹ ਗਿਆਰਾਂ ਸਾਢੇ ਛੇ ਜੀ।
ਗਿਆਰਾਂ ਸਾਢੇ ਛੇ ਇਹਦਾ ਸਾਈਜ਼ ਆ। ਇਹ weight ਚ ਕਿੰਨੀ ਆ ਬਾਈ?
ਇਹ ਉੱਨੀ ਕੁਇੰਟਲ ਦੀ।
ਉੱਨੀ ਕੁਇੰਟਲ weight ਚ ਆ, ਬੈੱਡ ਸਾਢੇ ਤਿੰਨ ਫੁੱਟ ਤਿਆਰ ਹਨਾ?
ਹਾਂਜੀ, ਟੋਪੀ ਵਗੈਰਾ ਨਾਲ ਇਹਦੇ ਜਾਲ ਵਾਲੇ।
ਟੋਪੀ ਵਗੈਰਾ ਸਾਰਾ ਕੁਝ ਨਾਲ ਆ, ਟਾਇਰ ਬੇਦਾਗ ਨੇ।
ਹਾਂਜੀ, ਪੱਕੇ ਟਾਇਰ।
ਤੇ ਹੁਣ ਇਹਦੀ ਡਿਮਾਂਡ ਕੀ ਆ ਬਾਈ?
ਇਹ ਸਵਾ ਦੋ ਲੱਖ ਰੁਪਏ।
ਸਵਾ ਦੋ ਲੱਖ ਰੁਪਈਆ, ਠੀਕ ਆ।
ਹਾਂਜੀ।
ਤੇ ਇੱਧਰ ਆ ਤਵੀਆਂ, ਇਹ ਸੋਲਾਂ ਤਵੀਆਂ, ਇਹ ਇਹ ਬ- ਬਣੀਆਂ ਕਿੰਨਾਂ ਦੀਆਂ ਹੋਈਆਂ ਨੇ ਬਾਈ?
ਇਹ ਸੋਲਾਂ ਤਵੀਆਂ ਜੀ। ਹਾਂਜੀ। ਇਹ ਸੁਨਾਮ ਵਾਲਿਆਂ ਦੀ, ਬਲਵੰਤ ਉਹਨਾਂ ਦੀਆਂ।
ਬਲਵੰਤ ਹੁਣੇ ਸੁਨਾਮ ਵਾਲੇ। ਇਹਦੀ ਕੀ ਡਿਮਾਂਡ ਹੈ?
ਇਹ ਪੰਜਾਹ ਹਜ਼ਾਰ ਰੁਪਏ ਜੀ।
ਪੰਜਾਹ ਹਜ਼ਾਰ ਦੀਆਂ। ਜਿਹੜਾ ਉੱਪਰ ਜਿੰਦਰਾ ਪਿਆ ਹੈਗਾ ਆਹ, ਇਹ ਦਸ ਹਜ਼ਾਰ ਰੁਪਇਆ ਡਿਮਾਂਡ ਆ, ਠੀਕ ਆ।
ਇਹ ਦਸ ਹਜ਼ਾਰ ਡਿਮਾਂਡ ਹੈ ਜੀ। ਹਾਂਜੀ।
ਹਲਕਾ ਫੁਲਕਾ ਮਾਣ ਤਾਣਾ ਜਿਹੜਾ ਹਰ ਇੱਕ ਚੀਜ਼ ਦੇ ਵਿੱਚ ਹੋ ਜੂ। ਜਿਹੜਾ ਆ ਗਿਆ ਬਾਈ ਗਰੇ
ਇਹ ਚੌਵੀ ਮਾਡਲ ਹੈ ਜੀ, ਸੋਨਾਲੀਕਾ ਵਾਲਿਆਂ ਦਾ ਜੀ।
ਚੌਵੀ ਮਾਡਲ ਆ, ਸੋਨਾਲੀਕਾ ਵਾਲਿਆਂ ਦਾ, ਤੇ ਚੱਲਿਆ ਵੀ ਥੋੜਾ ਹੀ ਹੂਫਣਾ,
ਹਾਂਜੀ। ਇਹ ਥੋੜ੍ਹੇ ਹੀ ਆਪਾਂ ਦਾ ਵੀ ਆਪਦੇ ਚਾਰ ਪਾਇਆ।
ਆਪਦਾ ਆਪਦੇ ਚਾਰ ਪਾਇਆ। ਇਹਦੀ ਕੀ ਡਿਮਾਂਡ ਆ ਬਾਈ?
ਇੱਕ ਪਚਾਨਵੇਂ ਜੀ।
ਇੱਕ ਪਚਾਨਵੇਂ। ਤੇ ਜਿਹੜਾ ਜਨਰੇਟਰ
ਇਹ ਚਾਲੀ ਦਾ ਜੀ, ਕ੍ਰੈਫਟਨ ਦਾ ਆ ਗਿਆ ਜੀ।
ਕ੍ਰੈਪਟਨ ਦਾ ਆ ਗਿਆ ਚਾਲੀ ਦਾ, ਅੱਸੀ ਹਜ਼ਾਰ ਦਾ ਇਹ ਦੇ ਦਾਂਗੇ।
ਹਾਂ, ਅੱਸੀ ਹਜ਼ਾਰ ਦਾ ਦੇ ਦਿਆਂਗੇ ਜੀ।
ਇੱਧਰ ਆ ਗਈ ਵਿਸ਼ਵਕਰਮਾ ਦਿੜਬੇ ਵਾਲਿਆਂ ਦੀ ਬਾਈ। ਕਿੰਨਾ ਮਾਡਲ ਆ ਬਾਈ ਇਹ?
ਇਹ ਸੋਲਾਂ ਮਾਡਲ ਹੈ ਜੀ।
ਸੋਲਾਂ ਮਾਡਲ ਹੈ। ਇਹ ਕਿੰਨੇ ਇੰਚੀ ਚ ਹੈ ਜੀ?
ਇਹ ਸਤਵੰਜਾ ਇੰਚੀ ਹੈ ਜੀ।
ਸਤਵੰਜਾ ਇੰਚੀ ਚ ਹੈ। ਤੇ ਇਹਦੀ ਕੀ ਡਿਮਾਂਡ ਹੈ?
ਇਹ ਇੱਕ ਪੈਂਤੀ ਦੀ ਦੇ ਦਿਆਂਗੇ ਜੀ।
ਇੱਕ ਲੱਖ ਪੈਂਤੀ ਹਜ਼ਾਰ ਦੀ ਆਪਾਂ ਦੇ ਦਾਂਗੇ।
ਹਾਂਜੀ ਹਾਂਜੀ।